ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਵਾਹਿਗੁਰੂ ਤੁਹਾਡੇ ਘਰੇ ਵੀ ਬਹੁਤ ਸਾਰੀਆਂ ਖੁਸ਼ੀਆਂ, ਤਰੱਕੀਆਂ ਦੇਵੇ। ਤੁਸੀਂ ਵੀ ਆਪਦੀ ਫੈਮਿਲੀ 'ਚ ਸਦਾ ਖੁਸ਼ ਰਹੋ। ਸੋ ਮੈਂ ਇੱਕ ਥੋੜ੍ਹੀ ਜਿਹੀ ਵੀਡੀਓ ਬਣਾ ਕੇ ਪਾਉਣੀ ਹੈ ਵੀ ਬਹੁਤ ਸਾਰੀਆਂ ਭੈਣਾਂ ਇਹੋ ਜਿਹੀਆਂ ਜਿਨ੍ਹਾਂ ਨੇ ਕਿਹਾ ਵੀ ਤੁਸੀਂ ਵੀ ਥੋੜ੍ਹੀ ਬਹੁਤੀ ਕੋਈ ਗੱਲ ਆਪਦੀ ਜ਼ਿੰਦਗੀ ਦੀ ਸ਼ੇਅਰ ਕਰਿਆ ਕਰੋ। ਮੈਂ ਗੱਲ ਤੁਹਾਡੇ ਨਾਲ ਉਹ ਸ਼ੇਅਰ ਕਰੂੰਗੀ ਜੋ ਮੈਂ ਆਪਦੇ ਤਨ 'ਤੇ ਹੰਢਾਈਆਂ ਹੋਈਆਂ, ਨਾ ਕਿ ਲੋਕਾਂ ਦੀਆਂ ਸੁਣੀਆਂ ਹੋਈਆਂ, ਨਾ ਲੋਕਾਂ ਦੀਆਂ ਮੈਂ ਕਾਪੀਆਂ ਕਰਦੀ ਹਾਂ। ਮੈਂ ਤਾਂ ਜੋ ਫੀਲ ਕਰਦੀ ਹਾਂ, ਜੋ ਮੈਨੂੰ ਪਤਾ ਵੀ ਮੇਰੇ ਨਾਲ ਹੋਈਆਂ, ਬੀਤੀਆਂ ਮੇਰੇ 'ਤੇ, ਮੈਂ ਉਹੀ ਤੁਹਾਡੇ ਨਾਲ ਸ਼ੇਅਰ ਕਰੂੰਗੀ, ਦੂਜੀ ਕੋਈ ਗੱਲ ਸ਼ੇਅਰ ਨਹੀਂ ਕਰੂੰਗੀ। ਕਹਿੰਦੇ ਹੁੰਦੇ ਆ, ਜਿਸ ਤਨ ਲਾਗੇ ਸੋ ਤਨ ਜਾਣੇ, ਜਿਹਦੇ ਲੱਗੀਆਂ ਹੋਈਆਂ ਉਸੇ ਨੂੰ ਪਤਾ। ਅਤੇ ਦੂਜੀਆਂ ਤਾਂ ਹੁਣ ਮੈਂ ਦੇਖ ਕੇ ਸੁਣ ਕੇ ਕਹਿ ਦੂੰ ਵੀ ਫਲਾਣੇ ਨੇ ਵੀਡੀਓ 'ਚ ਕਿਹਾ ਪਿਆ ਜਾਂ ਫਿਲਮ 'ਚ ਕਿਹਾ ਪਿਆ। ਕਈ ਫਿਲਮਾਂ ਤਾਂ ਮੈਂ ਵੇਖਦੀ ਹੁੰਦੀ ਹਾਂ, ਬਿਲਕੁਲ ਜਮਾਂ ਆਪਣੀ ਜ਼ਿੰਦਗੀ ਦੇ ਨਾਲ ਹੀ ਮਿਲੀਆਂ ਹੁੰਦੀਆਂ, ਆਪਣੀ ਜਮਾਂ ਜ਼ਿੰਦਗੀ ਵਾਂਗੂ ਹੀ ਹੁੰਦੀਆਂ ਫਿਲਮਾਂ ਵੀ। ਸੋ ਅਤੇ ਮੈਂ ਇਹਦਾ ਜਿਹੜਾ ਹੁਣ ਮੈਂ ਨਾਮ ਤੁਹਾਨੂੰ ਆਹ ਕੁਛ ਗੱਲਾਂ ਕਰੂੰਗੀ, ਇਹਦਾ ਨਾਮ ਧਰੂੰਗੀ ਵੀ ਔਰਤ ਦਾ ਦੂਜਾ ਨਾਂ ਕੁਰਬਾਨੀ। ਤੁਹਾਨੂੰ ਪਤਾ ਔਰਤ ਦਾ ਨਾਮ ਦੂਜਾ ਨਾਮ ਕੁਰਬਾਨੀ ਕਿਉਂ ਹੈ? ਕਿਉਂਕਿ ਉਹ ਕੁਛ ਲੋਕ ਤਾਂ ਮੇਰੀਆਂ ਗੱਲਾਂ ਸਮਝਣਗੇ ਜਿਹੜੇ ਦੁਖੀ ਹੈ, ਅਤੇ ਕੁਛ ਬਿਲਕੁਲ ਨਹੀਂ ਸਮਝਣਗੇ ਜਿਹੜੇ ਸੌਖੇ ਹੈ, ਜਾਂ ਜਿਨ੍ਹਾਂ ਕੋਲ ਨਜਾਇਜ਼ ਪੈਸਾ, ਉਹਨਾਂ ਨੂੰ ਤਾਂ ਹਰ ਇੱਕ ਗੱਲ ਬੰਦੇ ਦੀ ਕੋਈ ਚੰਗੀ ਨਹੀਂ ਲੱਗਦੀ ਹੁੰਦੀ। ਸੋ ਮੈਂ ਇਹ ਵੀਡੀਓ ਉਹਨਾਂ ਭੈਣਾਂ ਲਈ ਪਾ ਰਹੀ ਹਾਂ ਜੋ ਮੇਰੇ ਵਾਂਗੂ ਜ਼ਿੰਦਗੀ 'ਚ ਸਟਰਗਲ ਕਰ ਰਹੀਆਂ, ਦੁਖੀ ਨੇ। ਅਤੇ ਜ਼ਰੂਰੀ ਨਹੀਂ ਹੁੰਦਾ ਵੀ ਤੁਹਾਨੂੰ, ਸਭ ਤੋਂ ਪਹਿਲਾਂ ਤਾਂ ਨਾ ਇੱਕ ਗੱਲ ਦਿਮਾਗ 'ਚ ਵਾੜ ਲਓ, ਜ਼ਰੂਰੀ ਨਹੀਂ ਹੈਗਾ ਵੀ ਤੁਹਾਨੂੰ ਹਰ ਇੱਕ ਬੰਦਾ ਚੰਗਾ ਸਮਝੂਗਾ। ਇਹ ਤਾਂ ਦਿਮਾਗ 'ਚੋਂ ਬਿਲਕੁਲ ਕੱਢ ਦਿਓ, ਕਿਉਂਕਿ ਇਹ ਚੀਜ਼ਾਂ ਮੈਂ ਹੰਢਾਈਆਂ, ਹੰਢਾਈਆਂ ਕਰਕੇ ਤੁਹਾਨੂੰ ਦੱਸਦੀ ਹਾਂ। ਆਪਾਂ ਨੂੰ ਲੱਗਦਾ ਵੀ ਆਪਾਂ ਬਾਹਲੇ ਚੰਗੇ ਹਾਂ, ਬਹੁਤ ਜ਼ਿਆਦਾ ਚੰਗੇ ਆਪਾਂ, ਠੀਕ ਹੈ। ਤੁਹਾਨੂੰ ਮੈਂ ਦੱਸਤਾ, ਇਹ ਗੱਲ ਲੜ ਬੰਨ੍ਹ ਲਿਓ ਮੇਰੀ, ਕਦੇ ਜ਼ਿੰਦਗੀ 'ਚ ਹਾਰ ਨਹੀਂ ਮੰਨੋਗੇ ਵੀ ਤੁਸੀਂ ਸਿਰਫ ਰੱਬ ਨੂੰ ਸਫਾਈ ਦੇਣੀ ਹੈ, ਕਦੇ ਇਨਸਾਨਾਂ ਨੂੰ ਸਫਾਈ ਦੇਣ ਦੀ ਕੋਸ਼ਿਸ਼ ਨਾ ਕਰਿਓ। ਫੇਲ ਹੋਵੋਗੇ, ਰੋਵੋਗੇ, ਰੋ ਕੇ ਟੁੱਟੋਗੇ ਵੀ, ਕੋਈ ਫਾਇਦਾ ਨਹੀਂ ਉਹਨਾਂ ਗੱਲਾਂ ਦਾ, ਠੀਕ ਹੈ। ਹੁਣ ਮੈਂ YouTube 'ਤੇ ਆਉਣ ਲੱਗ ਗਈ, ਮੇਰੀਆਂ ਕੁਛ ਮੇਰੇ ਰਿਸ਼ਤੇਦਾਰ ਕੀ ਮੇਰੇ ਭੈਣ ਭਰਾ ਮੇਰੇ ਨਾਲ ਪੂਰੇ ਖਫੇ ਆ। ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਹੀ ਸੀ, ਮੈਂ ਕਿਹਾ ਵੀ ਮੈਂ ਜ਼ਿੰਦਗੀ ਦੇ ਵਿੱਚ ਇੱਕ ਤਾਂ ਕਾਮਯਾਬੀ ਪਾਉਣੀ ਹੈ, ਨੰਬਰ 2 ਮੈਂ ਕਿਹਾ ਮੇਰੀ ਵੀ ਕੋਈ ਜਗ੍ਹਾ ਹੋਣੀ ਚਾਹੀਦੀ ਆ। ਉਹ ਤੋਂ ਕਹਾ ਲਿਆ, ਉਹ ਤੋਂ ਕਹਾ ਲਿਆ, ਉਹ ਤੋਂ ਸੁਣ ਲਈਆਂ, ਉਹ ਤੋਂ ਸੁਣ ਲਈਆਂ, ਮੈਥੋਂ ਨਹੀਂ ਹੁਣ ਹੁੰਦਾ, ਬੱਸ ਹੋ ਗਈ। ਮੈਂ ਆਪ ਦਾ ਤਜਰਬਾ ਦੱਸੂ ਤੁਹਾਡੇ ਨਾਲ, ਕਿਸੇ ਦਾ ਨਹੀਂ। ਮੈਂ ਜ਼ਿੰਦਗੀ 'ਚ ਜਿਸ ਨੂੰ ਜਿੰਨੀ ਇੱਜ਼ਤ ਦਿੱਤੀ ਆ, ਉਨਾ ਹੀ ਉਹ ਬੰਦੇ ਨੇ ਮੇਰਾ ਫਾਇਦਾ ਚੱਕਿਆ, ਠੀਕ ਹੈ। ਔਰਤ ਇੱਕ ਇਹੋ ਜਿਹੀ ਚੀਜ਼ ਆ ਵਿਚਾਰੀ, ਪਹਿਲਾਂ ਤਾਂ ਉਹ ਪੇਕਿਆਂ ਦੇ ਘਰੇ ਇੰਨੀ ਮਜਬੂਰ ਹੁੰਦੀ ਆ, ਉੱਥੇ ਕੁਰਬਾਨੀਆਂ ਦੇਣੀਆਂ ਪੈਂਦੀਆਂ। ਉੱਥੇ ਕੁਰਬਾਨੀਆਂ ਪਤਾ ਕੀ ਹੁੰਦੀਆਂ? ਉਹ ਚੰਗਾ ਪਾ ਲੇ, ਚੰਗਾ ਹੰਢਾ ਲੇ, ਤਾਂ ਉਹਨੂੰ ਉੱਥੇ ਇਹੀ ਕਿਹਾ ਜਾਂਦਾ ਵੀ ਤੂੰ ਕੁਆਰੀ ਐ, ਤੇਰੇ ਪਿਓ ਦੀ ਇੱਜ਼ਤ ਦਾ ਖਿਆਲ ਰੱਖ। ਹਾਲਾਂਕਿ ਉਹਨੂੰ ਸਾਰਾ ਪਤਾ ਹੁੰਦਾ ਵੀ ਮੇਰੇ ਪਿਓ ਦੀ ਇੱਜ਼ਤ ਕੀ ਆ ਜਾਂ ਮੈਂ ਕੀ ਕਰਨਾ। ਇੱਕ ਕੱਪੜੇ ਪਾਉਣ ਨਾਲ ਜਾਂ ਕੋਈ ਬੰਦਾ ਮਾੜਾ ਜਿਹਾ ਵਿਚਾਰਾ ਆਪਦੇ ਸ਼ੌਂਕ ਦੇ ਲੀੜੇ ਪਾ ਲੈਂਦਾ, ਉਹਦੇ ਨਾਲ ਬੰਦਾ ਗਲਤ ਨਹੀਂ ਹੋ ਜਾਂਦਾ। ਉੱਥੇ ਉਹਨੂੰ ਕਿਹਾ ਜਾਂਦਾ ਵੀ ਤੂੰ ਪਿਓ ਦੀ ਇੱਜ਼ਤ ਦਾ ਸਵਾਲ ਰੱਖ। ਕੁੜੀ ਨੂੰ ਰਿਲੀਜ਼ ਕਿਉਂ ਕਰਾਈਆਂ ਜਾਂਦੀਆਂ ਇਹ ਗੱਲਾਂ, ਠੀਕ ਹੈ? ਜੇਕਰ ਤੁਸੀਂ ਕੁੜੀ ਨੂੰ ਪਿਆਰ ਨਾਲ ਗੱਲਾਂ ਸਮਝਾਓਗੇ, ਪਿਆਰ ਨਾਲ ਕੁੜੀ ਦੇ ਨਾਲ ਰਹੋਗੇ, ਕੁੜੀ ਨੂੰ ਸਾਰਾ ਪਤਾ ਹੁੰਦਾ ਵੀ ਮੇਰੇ ਪਿਓ ਦੀ ਪੱਗ ਕੀ ਹੈ ਅਤੇ ਕੀ ਕੀ ਨਹੀਂ ਹੁੰਦਾ। ਉਹ ਵਿਚਾਰੀ ਢੀਠ ਪਤਾ ਕਦੋਂ ਹੁੰਦੀ ਹੈ? ਜਦੋਂ 24 ਘੰਟੇ ਤੁਸੀਂ ਉਹਦੇ 'ਤੇ ਬਲੇਮ ਹੀ ਲਾਈ ਜਾਂਦੇ ਹੋ, ਬਲੇਮ ਹੀ ਲਾਈ ਜਾਂਦੇ ਹੋ, ਠੀਕ ਹੈ? ਕੁਛ ਨੂੰ ਮੇਰੀਆਂ ਗੱਲਾਂ ਚੁੱਭਣਗੀਆਂ, ਕੋਈ ਫਰਕ ਨਹੀਂ ਪੈਂਦਾ ਵੀਰੇ, ਆਪਣੀ ਤਾਂ ਅੱਧੀ ਜ਼ਿੰਦਗੀ ਲੰਘ ਗਈ, ਅੱਧੀ ਰਹਿ ਗਈ। ਪਰ ਮੈਂ ਕਹਿਣਾ ਚਾਹੂੰਗੀ ਵੀ ਜਿਵੇਂ ਮੈਂ ਚਾਹੁੰਦੀ ਹਾਂ ਵੀ ਮੇਰੀ ਜ਼ਿੰਦਗੀ ਦੇ ਵਿੱਚ ਕੋਈ ਮੈਂ ਖਾਸ ਸੁੱਖ ਅਤੇ ਪਿਆਰ ਅਤੇ ਇੱਜ਼ਤ ਨਹੀਂ ਪਾਈ, ਠੀਕ ਹੈ? ਕਦੇ ਮਜਬੂਰੀਆਂ ਨੇ ਮਾਰਿਆ ਮੈਨੂੰ, ਕਦੇ ਬਿਮਾਰੀਆਂ ਨੇ ਮਾਰਿਆ, ਕਦੇ ਸਮਝੌਤਿਆਂ ਨੇ ਮਾਰਿਆ, ਕਦੇ ਆਪਣਿਆਂ ਨੇ ਮਾਰਿਆ, ਕਦੇ ਲੋਕਾਂ ਨੇ ਮਾਰਿਆ। ਲੋਕ ਐਂ ਨਾ ਕਹਿਣ, ਲੋਕ ਆਹ ਨਾ ਕਹਿਣ। ਇੱਕ ਤਾਂ ਸਭ ਤੋਂ ਪਹਿਲਾਂ ਵੀਰੇ ਗੱਲਾਂ ਪਾਸੇ ਕਰ ਦਿਓ, ਲੋਕ ਕੀ ਕਹਿੰਦੇ ਆ। ਲੋਕ ਨਹੀਂ ਤੁਹਾਨੂੰ ਬਖਸ਼ਦੇ, ਜਿੰਨੇ ਮਰਜ਼ੀ ਤੁਸੀਂ ਚੰਗੇ ਬਣ ਜਾਓ, ਜਿੰਨੇ ਮਰਜ਼ੀ ਚੰਗੇ ਬਣ ਜਾਓ, ਇਹ ਮੇਰੀ ਗਰੰਟੀ ਆ ਵੀ ਤੁਹਾਨੂੰ ਆ ਕੇ ਘਰੇ ਕੋਈ ਨਹੀਂ ਕਹੂਗਾ ਵੀ ਤੁਸੀਂ ਚੰਗੇ ਹੋ। ਤੁਸੀਂ ਇੱਕ ਟਾਈਮ ਮਰਦੇ ਹੋਵੋਗੇ ਨਾ, ਤੁਹਾਡੀ ਜਾਨ ਨਿਕਲੀ ਜਾਂਦੀ ਹੋਊਗੀ ਵੀ ਮੈਂ ਮਰ ਰਿਹਾ ਤੇਰੇ ਲਈ, ਮਰ ਰਿਹਾ ਮੈਂ ਤੇਰੇ ਲਈ, ਤਾਂ ਅੱਗੋਂ ਇਹੀ ਜਵਾਬ ਆਊਗਾ, ਤੇਰੇ ਲੱਛਣ ਆ, ਢੰਗ ਆ। ਔਰਤਾਂ ਕੋਲੇ ਤਾਂ ਢੰਗ ਹੀ ਹੁੰਦੇ ਆ। ਮੈਂ ਤੁਹਾਨੂੰ ਦੱਸਦੀ ਹਾਂ ਵੀ ਠੀਕ ਆ, ਕੁਛ ਔਰਤਾਂ ਮਾੜੀਆਂ ਹੁੰਦੀਆਂ, ਪਰ ਮੈਂ ਕਹਿੰਦੀ ਹਾਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਸਾਰੀਆਂ ਔਰਤਾਂ ਨੂੰ ਇੱਕੋ ਜਿਹੀਆਂ ਨਾ ਬਣਾਇਆ ਕਰੋ। ਜੇ ਕੁਛ ਔਰਤ ਵਿਚਾਰੀ ਜ਼ਿੰਦਗੀ 'ਚ ਕੋਈ ਸਮਝੌਤਾ ਕਰਦੀ ਹੈ ਤਾਂ ਮਜਬੂਰੀਆਂ ਕਾਰਨ ਕਰਦੀ ਹੈ। ਦਿਲ ਤਾਂ ਉਹਦਾ ਵੀ ਕਰਦਾ ਹੁੰਦਾ ਵੀ ਮੈਂ ਵੀ ਫਰੀਡਮ ਲਾਈਫ ਜਿਵਾਂ, ਆਜ਼ਾਦ ਜਿਵਾਂ, ਠੀਕ ਹੈ। ਪਹਿਲਾਂ ਉਹਨੂੰ ਪੇਕਿਆਂ ਤੋਂ ਇਹ ਵਿਚਾਰੀ ਸੋਚਦੀ ਰਹਿੰਦੀ ਹੈ ਵੀ ਉਨੀ ਇੱਕੀ ਨਾ ਹੋ ਜੇ, ਮੇਰੇ ਘਰ ਦੇ ਮੇਰੇ ਨਾਲ ਲੜ ਨਾ ਪੈਣ, ਕਿਤੇ ਮੇਰੇ ਘਰ ਦੇ ਰੁੱਸ ਨਾ ਜਾਣ, ਐਂ ਨਾ ਹੋ ਜਾਣ। ਉਦੋਂ ਬਾਅਦ ਉਹਦਾ ਵਿਚਾਰੀ ਦਾ ਵਿਆਹ ਹੋ ਜਾਂਦਾ। ਵਿਆਹ ਕਰਾ ਕੇ ਵੀ ਉਹਨੂੰ ਸਮਝੌਤਿਆਂ 'ਚ ਪਾਇਆ ਜਾਂਦਾ, ਤੂੰ ਇੱਥੋਂ ਦੀ ਬਹੂ ਹੈ, ਤੂੰ ਐਂ ਨਹੀਂ ਕਰਨਾ, ਤੂੰ ਐਂ ਨਹੀਂ ਕਰਨਾ, ਤੂੰ ਆਹ ਨਹੀਂ ਕਰਨਾ। ਸੋ ਵੈਸੇ ਤਾਂ ਹੁਣ ਬਹੁਤ ਜ਼ਿਆਦਾ ਲੋਕ ਸਮਝਦਾਰ ਹੋ ਚੁੱਕੇ ਆ, ਔਰਤਾਂ ਨੂੰ ਸਮਝਣ ਲੱਗ ਗਏ। ਅਤੇ ਮੈਂ ਵੀ ਚਾਹੁੰਦੀ ਹਾਂ, ਮੈਂ ਸੱਚੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਨੂੰ ਜਾਣ ਕੇ ਕਹਿਣੀ ਆ, ਐਦੂ ਵੱਡੀ ਕੋਈ ਕਸਮ ਨਹੀਂ ਹੋ ਸਕਦੀ। ਮੇਰਾ ਇੱਕੋ ਹੀ ਸ਼ੌਂਕ ਹੈ ਵੀ ਹੇ ਸੱਚੇ ਪਾਤਸ਼ਾਹ, ਮੇਰੇ ਦੋ ਬੱਚੇ ਆ, ਬੇਟਾ ਅਤੇ ਬੇਟੀ, ਵੀ ਸਾਡੇ ਘਰੇ ਜਿਹੜੀ ਬਹੂ ਆਵੇ ਉਹ ਵਧੀਆ ਸਿਆਣੀ ਅਤੇ ਸਮਝਦਾਰ ਆਵੇ। ਪਰਮਾਤਮਾ ਦੀ ਕਸਮ ਹੈ, ਮੈਨੂੰ ਕੋਈ ਦਿਲ 'ਚ ਨਹੀਂ ਹੈਗਾ ਵੀ ਸਾਡੀ ਬਹੂ ਆਹ ਲਿਆਵੇ, ਉਹ ਲਿਆਵੇ, ਉਹ ਲਿਆਵੇ। ਮੈਂ ਸਮਝਦੀ ਹਾਂ ਕਿਉਂਕਿ ਮੇਰੇ ਵੀ ਇੱਕ ਧੀ ਹੈ, ਮੈਨੂੰ ਪਤਾ ਵੀ ਅੱਜ ਮੇਰੇ 'ਤੇ ਵੀ ਦਿਮਾਗ 'ਤੇ ਪੂਰੀ ਟੈਨਸ਼ਨ ਹੈ ਵੀ ਮੈਂ ਕੁੜੀ ਦਾ ਵਿਆਹ ਕਰਨਾ, ਵੀ ਮੈਨੂੰ ਉਹਦੇ ਲਈ ਕੀ ਕਰਨਾ ਪਊ, ਕਿਉਂਕਿ ਇਕੱਲੀ ਜਾਣ ਨੂੰ ਬਹੁਤ ਪੰਗੇ ਪੈਂਦੇ ਆ। ਅਤੇ ਨੰਬਰ 2 ਵੀ ਮੈਨੂੰ ਐਂ ਵੀ ਜਿਹੜੀ ਕੁੜੀ ਸਾਡੇ ਘਰੇ ਆਵੇ ਉਹ ਸਿਆਣੀ ਸਮਝਦਾਰ ਹੋਵੇ, ਮੈਨੂੰ ਪਿਆਰ ਕਰੇ, ਘਰ ਨੂੰ ਸਾਂਭੇ, ਸਾਨੂੰ ਕਾਸੇ ਦੀ ਲੋੜ ਨਹੀਂ। ਕੀ ਕਰਾਉਣਾ ਇੱਥੇ ਪੈਸਿਆਂ ਦਾ ਵੀਰੇ? ਮੈਂ ਤਾਂ ਇਹ ਗੱਲ ਜਾਣਦੀ ਹਾਂ, ਅੱਖੀਂ ਵੇਖਿਆ ਵੀ 10 ਲੱਖ ਰੁਪਈਆ ਕਿਸੇ ਨੇ ਜੋੜਿਆ ਸੀ ਆਪਦਾ ਘਰ ਬਣਾਉਣ ਵਾਸਤੇ, ਜਦੋਂ ਤੁਹਾਡੇ ਨਾਲ ਰੱਬ ਨਾਰਾਜ਼ ਹੋ ਜਾਂਦਾ। ਅੱਖੀਂ ਜਮਾਂ ਪ੍ਰੂਫ ਹੈ ਮੇਰੇ ਕੋਲ, 10 ਲੱਖ ਜੋੜਿਆ ਵਿਚਾਰਿਆਂ ਨੇ ਵੀ ਘਰ ਪਾਵਾਂਗੇ, ਆਪਦਾ ਕੁਛ ਬਣਾਵਾਂਗੇ, ਅਤੇ ਮਹਾਰਾਜ ਨੂੰ ਪਤਾ ਕੀ ਮਨਜ਼ੂਰ ਸੀ? ਕਿਉਂਕਿ ਤੁਹਾਡੇ ਸੋਚਣ ਨਾਲ, ਤੁਹਾਡੇ ਪੈਸੇ ਜੋੜਨ ਨਾਲ ਕੁਛ ਵੀ ਨਹੀਂ ਬਣਦਾ। ਇਹ ਗੱਲ ਦਿਮਾਗ 'ਚ ਵਾੜ ਲਓ, ਠੀਕ ਆ ਵੀ ਤੁਸੀਂ ਕਿਸੇ ਦਾ ਬੁਰਾ ਨਾ ਕਰੋ, ਬੁਰਾ ਸੋਚੋ ਨਾ, ਬਾਕੀ ਰੱਬ 'ਤੇ ਛੱਡ ਦਿਓ। ਘਰ ਪਾਉਣ ਤੋਂ 15 ਦਿਨ ਪਹਿਲਾਂ ਐਕਸੀਡੈਂਟ ਹੋ ਜਾਂਦਾ, 10 ਲੱਖ ਤਾਂ ਛੱਡ, ਉੱਤੇ ਪੈਸੇ ਲੱਗੇ ਆ। ਤੁਸੀਂ ਫਿਰ ਦੱਸੋ ਬੰਦਾ ਉਹਨੇ ਮਤਲਬ ਕਮਲਾ ਹੋ ਕੇ ਪੈਸੇ ਲਾਏ ਸੀ?
ਜਾਂ ਕਮਲਾ ਹੋ ਕੇ ਗਵਾਏ ਆ? ਸੋ ਇਹਨਾਂ ਗੱਲਾਂ ਨੂੰ ਦਿਮਾਗ 'ਚ ਵਾੜ ਲਓ ਵੀ ਤੁਹਾਡੇ ਹੱਥ 'ਚ ਕੁਛ ਨਹੀਂ ਹੈਗਾ, ਜੋ ਕੁਛ ਹੈ ਪਰਮਾਤਮਾ ਕਰਦਾ। ਤੁਹਾਡੇ ਹੱਥ 'ਚ ਨੇਕ ਕਮਾਈ ਕਰੋ, ਮਿਹਨਤ ਕਰੋ, ਮਿਹਨਤ ਤੁਸੀਂ ਦਿਲੋਂ ਕਰੋ। ਕੋਈ ਕੰਮ ਕਰਨਾ, ਮੈਂ ਕਹਿੰਦੀ ਹਾਂ ਚਾਹੇ ਤੁਸੀਂ ਜਮਾਂ ਬੇਕਾਰ ਹੋ, ਤੁਹਾਨੂੰ ਕੁਛ ਵੀ ਨਹੀਂ ਆਉਂਦਾ, ਕੋਈ ਵੀ ਕੰਮ ਆ ਜੇ ਤੁਸੀਂ ਦਿਲੋਂ ਕਰੋਗੇ ਨਾ, ਦਿਲੋਂ ਦਿਲੋਂ ਕਿਸੇ ਕੰਮ ਨੂੰ ਕਰੋਗੇ, ਉਹ ਕੰਮ ਤੁਹਾਨੂੰ ਆਪੇ ਰਾਹ ਦੇਊਗਾ। ਚਾਹੇ ਉਹ ਰੋਟੀ ਟੁੱਕ ਹੈ, ਚਾਹੇ ਉਹ ਕੋਈ ਬਿਜ਼ਨਸ ਹੈ, ਕੁਛ ਵੀ ਹੈ। ਮੇਰਾ ਦੂਜਾ ਚੈਨਲ ਹੈ ਆਪਣਾ ਪੰਜਾਬ, ਜਿਹਤੇ ਮੈਂ ਕੱਪੜਿਆਂ ਦੀਆਂ ਵੀਡੀਓ ਪਾਉਣੀ ਹੈ। ਮੈਂ ਡਰ ਕੇ ਕੱਪੜਾ ਪਾਇਆ ਸੀ, ਕਿਉਂਕਿ ਇਹ ਚੀਜ਼ਾਂ ਜਦੋਂ ਮੈਂ ਨਿਕਲ ਗਈ ਤੁਹਾਨੂੰ ਦੱਸ ਰਹੀ ਹਾਂ। ਜਦੋਂ ਮੈਂ ਕੱਪੜਾ ਲਿਆ ਕੇ 90 ਪਤਾ ਨਹੀਂ 95 ਹਜ਼ਾਰ ਦਾ ਪਹਿਲੀ ਵਾਰ ਧਰ ਲਿਆ ਸੀ ਨਾ, ਤੇ ਮੈਨੂੰ ਨੀਂਦ ਆਉਣੋਂ ਹਟ ਗਈ ਸੀ ਵੀ ਮੈਂ 90-95 ਹਜ਼ਾਰ ਰੁਪਈਆ ਤਾਂ ਲਾ ਤਾ, ਪਤਾ ਨਹੀਂ ਕੱਪੜਾ ਵਿਕੂ ਕਿ ਨਾ ਵਿਕੂ, ਕਿਤੇ ਮੇਰੇ ਕੱਪੜਾ ਨਾ ਸਿਰ ਪੈ ਜੇ। ਬਾਕੀ ਤੁਹਾਨੂੰ ਪਤਾ ਫਿਰ ਲੋਕ ਮਜ਼ਾਕ ਬਾਹਲਾ ਕਰਦੇ ਆ। ਬੰਦਾ ਬਿਜ਼ਨਸ ਤਾਂ ਕਰ ਲੇ, ਬੰਦਾ ਕਾਮਯਾਬ ਤਾਂ ਹੋ ਜੇ, ਪਰ ਨਾ ਲੋਕ ਵੀ ਨਹੀਂ ਹੋਣ ਦਿੰਦੇ, ਲੋਕ ਉਹਦਾ ਮਜ਼ਾਕ ਉਡਾਉਂਦੇ ਆ, ਫਲਾਣੇ ਨੇ ਬਿਜ਼ਨਸ ਤੋਰਿਆ ਸੀ, ਕਰ ਲਿਆ ਕਰ ਲਿਆ। ਇਹਨਾਂ ਚੀਜ਼ਾਂ ਨੂੰ ਛੱਡੋ। ਆਪਾਂ ਸੱਚ ਵਾਹਿਗੁਰੂ ਨੂੰ ਜਾਣ ਕੇ ਕਹਿੰਦੇ ਆ, ਗੁਰੂ ਘਰ ਗਏ, ਅਰਦਾਸ ਕਰਾਈ, ਰੁਮਾਲਾ ਚੜ੍ਹਾਇਆ, ਮਾਲਕ ਅੱਗੇ ਅਰਦਾਸ ਕੀਤੀ ਵੀ ਪਰਮਾਤਮਾ ਸੱਚੇ ਪਾਤਸ਼ਾਹ ਤੂੰ ਸਭ ਦੀ ਰੱਖਦਾ ਤੇ ਮੇਰੀ ਵੀ ਰੱਖੀਂ। ਇਹ ਗੱਲ ਯਾਦ ਰੱਖਿਓ ਮੇਰੀ, ਜਦੋਂ ਵੀ ਕੋਈ ਗੱਲ ਸ਼ੇਅਰ ਕਰਨੀ ਆ, ਕੁਛ ਮੰਗਣਾ, ਰੱਬ ਦੇ ਘਰ ਜਾਇਆ ਕਰੋ। ਜਿਸੇ ਵੀ ਧਰਮ ਨੂੰ ਮੰਨਦੇ ਹੋ, ਮੈਂ ਨਹੀਂ ਕਹਿੰਦੀ ਵੀ ਜਿਵੇਂ ਮੈਂ ਤਾਂ ਹੁਣ ਸਿੱਖ ਹਾਂ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦੀ ਹਾਂ, ਤੁਸੀਂ ਵੀ ਕਿਸੇ ਧਰਮ ਨੂੰ ਮੰਨਦੇ ਹੋ, ਜ਼ਰੂਰੀ ਨਹੀਂ, ਮੈਟਰ ਨਹੀਂ ਕਰਦਾ ਵੀ ਤੁਸੀਂ ਆਹ ਧਰਮ ਨੂੰ ਮੰਨੋ, ਆਹ ਨੂੰ ਮੰਨੋ। ਤੁਹਾਡਾ ਧਰਮ ਸਹੀ ਹੋਣਾ ਚਾਹੀਦਾ, ਤੁਹਾਡੀ ਮੰਨਤਾ ਸਹੀ ਹੋਣੀ ਚਾਹੀਦੀ ਹੈ, ਚਾਹੇ ਤੁਸੀਂ ਜਿਸ ਮਰਜ਼ੀ ਚੀਜ਼ ਨੂੰ ਮੱਥਾ ਟੇਕੀ ਜਾਓ, ਪਰ ਤੁਹਾਡਾ ਜਿਹੜਾ ਦਿਮਾਗ ਹੈ ਉਹ ਸੈੱਟ ਹੋਣਾ ਚਾਹੀਦਾ। ਤੁਹਾਡੇ ਦਿਲ 'ਚ ਲੋਕਾਂ ਲਈ ਦਇਆ ਹੋਣੀ ਚਾਹੀਦੀ ਹੈ। ਇੰਨੀ ਵੀ ਨਹੀਂ ਦਇਆ ਹੋਣੀ ਚਾਹੀਦੀ ਵੀ ਲੋਕ ਤੁਹਾਨੂੰ ਖਾਈ ਜਾਣ। ਦਇਆ ਦਾ ਮਤਲਬ ਇਹ ਹੁੰਦਾ ਵੀ ਤੁਸੀਂ ਕਿਸੇ ਨਾਲ ਕੋਈ ਗੱਲ ਕਰ ਲਈ, ਠੀਕ ਹੈ, ਜਿੰਨੇ ਜੋਗੇ ਉਹਦੀ ਹੈਲਪ ਕਰ ਦਿਓ। ਇਹ ਨਹੀਂ ਹੈਗਾ ਵੀ ਤੁਸੀਂ ਆਪਣਾ ਚੱਕ ਕੇ ਕਿਸੇ ਨੂੰ ਦੇ ਦਿਓ ਅਤੇ ਉਹ ਫਿਰ ਦੂਜਾ ਬੰਦਾ ਤੁਹਾਨੂੰ ਮੂਰਖ ਹੀ ਸਮਝਦਾ ਵੀ ਮੈਂ ਇਹਦੇ ਕੋਲੇ ਮਾੜਾ ਜਿਹਾ ਇਮੋਸ਼ਨਲ ਹੋਇਆ ਅਤੇ ਇਹਨੇ ਤਾਂ ਸਾਨੂੰ ਸਾਰਾ ਕੁਛ ਹੀ ਦਿੱਤਾ। ਸੋ ਇੰਨੇ ਵੀ ਨਾ ਪਾਗਲ ਬਣਿਆ ਕਰੋ ਵੀ ਲੋਕ ਤੁਹਾਨੂੰ ਪਾਗਲ ਬਣਾ ਜਾਣ, ਠੀਕ ਹੈ। ਮੈਂ ਇਸ ਚੈਨਲ 'ਤੇ ਜਿਹੜਾ ਹੁਣ ਮੇਰਾ ਚੈਨਲ 'ਤੇ ਮੈਂ ਆਹ ਵੀਡੀਓ ਪਾਊਂਗੀ, ਮੇਰੇ ਚੈਨਲ ਦਾ ਨਾਮ ਹੈ golden punjab। Golden punjab ਕਿਉਂਕਿ ਮੈਂ ਪੰਜਾਬ ਦੀ ਰਹਿਣ ਵਾਲੀ ਹਾਂ, ਠੀਕ ਹੈ। ਪੰਜਾਬ ਨੂੰ ਕਿਹਾ ਵੀ ਮੇਰੇ ਲਈ ਤਾਂ ਮੇਰਾ ਪੰਜਾਬ ਹੀ ਸਿਆਉਣਾ, ਕਿਉਂਕਿ ਜਿੱਥੋਂ ਮੈਂ ਖਾਂਦੀ ਹਾਂ, ਰਹਿੰਦੀ ਹਾਂ, ਜਿੱਥੇ ਮੈਨੂੰ ਧਰਤੀ ਮਿਲੀ ਹੋਈ ਹੈ ਅਤੇ ਮਰਨ ਵੇਲੇ ਵੀ ਧਰਤੀ ਮਿਲੂਗੀ, ਠੀਕ ਹੈ। ਇਸ ਕਰਕੇ ਮੈਂ ਉਹ ਚੀਜ਼ ਦਾ ਨਾਮ ਜੋੜਿਆ ਗਾ। ਅਤੇ ਬਾਕੀ ਮੈਂ ਕਈ ਵਾਰ ਤਾਂ ਮੇਰਾ ਮਨ ਹੁੰਦਾ ਵੀ ਮੈਂ ਵਧੀਆ ਅਸੀਂ ਤਿਆਰ ਤੁਰ ਹੁੰਦੇ ਉਦੋਂ ਵੀ ਵੀਡੀਓ ਬਣਾ ਲੈਂਦੇ ਹਾਂ, ਕਈ ਵਾਰ ਅਸੀਂ ਸਿੰਪਲ ਵੀ ਬਣਾ ਲੈਂਦੇ ਹਾਂ। ਸਾਨੂੰ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਅਸੀਂ WhatsApp 'ਤੇ ਪਾਉਣੀ ਆ, ਸਾਨੂੰ ਕੋਈ ਲੋਕ ਦੇਖਣ। ਅਸੀਂ ਸੁੰਦਰਤਾ ਲਈ ਤਾਂ ਵੀਡੀਓ ਨਹੀਂ ਪਾਉਣੀ, ਅਤੇ ਤੁਸੀਂ ਵੀ ਨਾ ਕਦੇ ਸੋਚਿਓ ਵੀ ਆਪਣੀ ਸੁੰਦਰਤਾ ਨੂੰ ਦਿਖਾਉਣ ਦੀ ਕਦੇ ਕੋਸ਼ਿਸ਼ ਨਾ ਕਰਿਓ, ਕਿਉਂਕਿ ਰੱਬ ਨੇ ਜੋ ਤੁਹਾਨੂੰ ਦਿੱਤਾ ਉਹ ਲੋਕਾਂ ਨੂੰ ਸਭ ਨੂੰ ਦੀਂਹਦਾ ਹੁੰਦਾ। ਹਰ ਇੱਕ ਇਨਸਾਨ ਦੀ ਜ਼ਿੰਦਗੀ 'ਚ ਗਲਤੀਆਂ ਵੀ ਹੁੰਦੀਆਂ ਅਤੇ ਕਮੀਆਂ ਵੀ ਹੁੰਦੀਆਂ। ਇਹ ਨਾ ਸੋਚਿਆ ਕਰੋ ਵੀ ਫਲਾਨਾ ਇਨਸਾਨ ਤਾਂ ਸਹੀ ਹੈ ਯਾਰ, ਮੈਥੋਂ ਗਲਤੀਆਂ ਹੋਈਆਂ। ਇਸ ਜੱਗ 'ਤੇ ਐਸਾ ਕੋਈ ਇਨਸਾਨ ਨਹੀਂ ਜਿਹਨੇ ਗਲਤੀ ਨਾ ਕੀਤੀ ਹੋਵੇ, ਹਰ ਇੱਕ ਤੋਂ ਹੁੰਦੀ ਹੈ, ਠੀਕ ਹੈ। ਕੋਈ ਮਜਬੂਰੀਆਂ ਨੂੰ ਕਰਦਾ, ਕੋਈ ਕਿੱਦਾਂ ਕਰਦਾ ਅਤੇ ਕੋਈ ਪਤਾ ਸੌਂਕਾਂ ਨੂੰ ਵੀ ਕਰ ਲੈਂਦੇ ਆ ਗਲਤੀਆਂ, ਠੀਕ ਹੈ। ਅਤੇ ਪਰ ਗਲਤੀ ਦਾ ਪੁਤਲਾ ਹਰ ਇੱਕ ਇਨਸਾਨ ਹੈ। ਕਦੇ ਦਿਮਾਗ 'ਚ ਸੋਚਿਆ ਨਾ ਕਰੋ ਵੀ ਮੈਂ ਗਲਤ ਹਾਂ ਅਤੇ ਸਾਰੀ ਦੁਨੀਆ ਸਹੀ ਹੈ, ਨਹੀਂ, ਠੀਕ ਹੈ। ਕੋਈ ਬੰਦਾ ਤੁਹਾਡੇ ਨਾਲ ਸ਼ੇਅਰ ਕਰ ਲੈਂਦਾ, ਕੋਈ ਕਰਦਾ ਨਹੀਂ। ਦਰਦ ਅਤੇ ਦੁੱਖ ਹਰ ਇੱਕ ਦੀ ਜ਼ਿੰਦਗੀ 'ਚ ਹੈ। ਪਰ ਮੈਂ ਇਹ ਵੀ ਕਹਿੰਦੀ ਹਾਂ ਤੁਹਾਨੂੰ, ਰਿਕੁਐਸਟ ਹੈ ਮੇਰੀ, ਜੇ ਤੁਹਾਡੇ ਕੋਲ ਕੋਈ ਆਪਦਾ ਪਰਸਨਲ ਦੁੱਖ ਕਰਦਾ ਨਾ, ਦੁੱਖ ਸ਼ੇਅਰ ਕਰਦਾ, ਤਾਂ ਰੱਬ ਦੇ ਵਾਸਤੇ ਦਾ ਮਜ਼ਾਕ ਨਾ ਉਡਾਇਆ ਕਰੋ। ਪਰਮਾਤਮਾ ਸਭ ਦੇਖ ਰਿਹਾ ਹੁੰਦਾ, ਕਿਉਂਕਿ ਜੋ ਬੰਦਾ ਇੱਥੇ ਭੁਗਤ ਰਿਹਾ ਹੁੰਦਾ ਨਾ, ਉਹ ਪਰਮਾਤਮਾ ਨੇ ਕੋਈ ਡੰਡ ਦਿੱਤੇ ਹੁੰਦੇ ਆ। ਕਿਸੇ ਦਾ ਦਿਲ ਨਹੀਂ ਕਰਦਾ ਇੱਥੇ ਮਾੜਾ ਕਹਾਉਣ ਨੂੰ, ਕਿਸੇ ਦਾ ਵੀ ਦਿਲ ਨਹੀਂ ਕਰਦਾ ਵੀ ਮੈਨੂੰ ਕੋਈ ਮਾੜਾ ਕਵੇ। ਮੈਂ ਨਹੀਂ ਚਾਹੁੰਦੀ ਵੀ ਮੈਨੂੰ ਕੋਈ ਮਾੜਾ ਕਵੇ, ਠੀਕ ਹੈ। ਪਰ ਫਿਰ ਵੀ ਲੋਕ ਕਹਿ ਜਾਂਦੇ, ਆਪਾਂ ਪਰਵਾਹ ਨਹੀਂ ਕਰਦੇ। ਜੇ ਪਰਵਾਹ ਕਰਾਂਗੇ ਤਾਂ ਲੋਕ ਹੀ ਤੰਗ ਕਰਨਗੇ। ਸੋ ਤੁਹਾਨੂੰ ਜੇ ਮੈਂ ਜ਼ਿਆਦਾ ਵੱਡੀ ਵੀਡੀਓ ਪਾਉਂਗੀ ਤਾਂ ਸੁਣਨ 'ਚ ਵੀ ਪ੍ਰੋਬਲਮ ਆਉਂਦੀ ਹੈ, ਕਿਉਂਕਿ 10-15 ਮਿੰਟ ਤਾਂ ਹਰ ਇੱਕ ਬੰਦਾ ਕੱਢ ਲੈਂਦਾ ਵੀਡੀਓ। ਤੁਹਾਨੂੰ ਮੇਰੀਆਂ ਗੱਲਾਂ ਚੰਗੀਆਂ ਲੱਗੀਆਂ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਮੇਰਾ ਇਹ ਨਵਾਂ ਚੈਨਲ ਆ goldanpunjabvloge03, ਇਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਤੁਹਾਡੇ ਕੋਲ ਮੇਰੀਆਂ ਵੀਡੀਓ ਆਇਆ ਕਰਨਗੀਆਂ ਅਤੇ ਮੈਂ ਵੀਡੀਓ ਸਾਰੀਆਂ ਭਾਂਤੀਆਂ ਹੀ ਪਾਇਆ ਕਰਾਂਗੀ। ਅੱਜ ਇਹ ਮੇਰਾ ਪਹਿਲਾ ਪਾਰਟ ਸੀਗਾ, ਪਹਿਲਾ ਪਾਰਟ ਸੀ ਅਤੇ ਮੈਂ ਗੱਲਾਂ ਇੱਦਾਂ ਕਰਦੀ ਰਹੂੰਗੀ। ਮੈਂ ਗੱਲਾਂ ਤੁਹਾਡੇ ਨਾਲ ਉਹ ਕਰੂੰ ਜੋ ਮੇਰੇ ਨਾਲ ਹੋਈਆਂ, ਸੁਣੀਆਂ ਸੁਣਾਈਆਂ ਨਹੀਂ ਕਰਦੀ ਮੈਂ ਕਿਸੇ ਨਾਲ ਵੀ। ਕੋਈ ਵੀ ਬੰਦਾ ਮੈਥੋਂ ਪ੍ਰੂਫ ਲੈ ਸਕਦਾ ਵੀ ਇਹ ਮੈਂ ਜ਼ਿੰਦਗੀ 'ਚ ਝੱਲਿਆ। ਝੱਲ ਕੇ ਤੁਹਾਨੂੰ ਮੈਂ ਗਿਆਨ ਨਹੀਂ ਦਿੰਦੀ। ਇਹ ਦਰਦ ਹੁੰਦਾ ਬੰਦੇ ਦਾ, ਇਹਨੂੰ ਗਿਆਨ ਨਾ ਸਮਝਿਓ ਵੀ ਬੰਦਾ ਗਿਆਨ ਦੇ ਰਿਹਾ, ਉਹਨੇ ਦਰਦ ਹੰਢਾਇਆ ਹੁੰਦਾ, ਉਹਦਾ ਵੀ ਦਿਲ ਕਰਦਾ ਸ਼ੇਅਰ ਕਰਨ ਨੂੰ। ਪਰ ਮੈਂ ਇੱਕ ਗੱਲ ਲੜ ਬੰਨੀ ਹੋਈ ਹੈ, ਵਾਹਿਗੁਰੂ ਤੋਂ ਬਿਨਾਂ ਤੁਹਾਡੀ ਕੋਈ ਬਾਂਹ ਨਹੀਂ ਫੜਦਾ, ਕੋਈ ਵੀ। ਭੁੱਲ ਜਾਓ, ਇਸ ਚੀਜ਼ 'ਚੋਂ ਕੱਢ ਦਿਓ ਵੀ ਕੋਈ ਰਿਸ਼ਤਾ ਤੁਹਾਡਾ ਹੈ, ਕਿਉਂਕਿ ਦੁਨੀਆ ਹੀ ਐਸੀ ਆ ਚੁੱਕੀ ਹੈ। ਵਿਦਆਊਟ ਪੈਸਾ ਤਾਂ ਤੁਹਾਡੀ ਇੱਜ਼ਤ ਹੀ ਹੈ ਨਹੀਂ, ਤੁਹਾਨੂੰ ਕੋਈ ਸਮਝਦਾ ਹੀ ਕੁਛ ਨਹੀਂ। ਕਿਉਂ ਸੁਣਦੇ ਹੁਣ ਤੁਸੀਂ ਮੇਰੇ ਤੋਂ? ਤੁਹਾਡੇ ਕੋਲੇ ਪੈਸਾ ਤਾਂ ਤੁਹਾਡੀ ਇੱਜ਼ਤ ਹੈ, ਤੁਹਾਨੂੰ ਸਭ ਸਮਝਣਗੇ। ਮੈਂ ਠੀਕ ਹੈ, ਇਹ ਨਹੀਂ ਕਹਿੰਦੀ ਵੀ ਸਾਰੇ ਲੋਕ ਮਾੜੇ ਆ। 100 ਦੇ ਵਿੱਚੋਂ 40% ਲੋਕ ਇਹੋ ਜਿਹੇ ਜੋ ਤੁਹਾਨੂੰ ਵਧੀਆ ਪਿਆਰ ਵੀ ਕਰਦੇ, ਤੁਹਾਨੂੰ ਇੱਜ਼ਤ ਵੀ ਦਿੰਦੇ ਆ, ਪਰ 60 ਉਹ 40 'ਚ ਮਿਕਸ ਹੁੰਦੇ ਆ, ਤੁਸੀਂ ਪਛਾਣ ਨਹੀਂ ਸਕਦੇ। ਇਸ ਕਰਕੇ ਧੋਖਾ ਨਾ ਖਾਇਆ ਕਰੋ ਜ਼ਿੰਦਗੀ 'ਚ ਅਤੇ ਕਿਸੇ ਵੀ ਇਨਸਾਨ ਨੂੰ ਇੰਨੀ ਤਰਜੀਹ ਨਾ ਦਿਓ ਵੀ ਉਹ ਤੁਹਾਡਾ ਫਾਇਦਾ ਚੱਕੇ। ਅਤੇ ਨੰਬਰ 2, ਕਿਸੇ ਮੂਹਰੇ ਰੋਣਾ ਨਹੀਂ, ਕਦੇ ਰੋਣਾ ਨਹੀਂ। ਰੋ ਕੇ ਕੋਈ ਤੁਹਾਡਾ ਬਣਦਾ ਨਹੀਂ, ਤੁਹਾਡਾ ਮਤਲਬ ਤੁਹਾਡੇ ਮਿਰਚਾਂ ਲਾਉਣ ਲਈ ਤਿਆਰ ਹੋ ਜਾਂਦਾ ਅਗਲਾ। ਆਪਣੇ ਆਪ ਨੂੰ ਸਟਰੋਂਗ ਕਰੋ ਕਿ ਦੂਜਾ ਬੰਦਾ ਜਗ੍ਹਾ ਭਾਲੇ ਵੀ ਆਪਾਂ ਇਹਨੂੰ ਦਰਦ ਕਿੱਥੋਂ ਦੇਈਏ। ਜੇ ਤੁਸੀਂ ਸਟਰੋਂਗ ਹੋ ਗਏ ਨਾ, ਤੁਹਾਨੂੰ ਕੋਈ ਦਰਦ ਨਹੀਂ ਦੇ ਸਕਦਾ ਜ਼ਿੰਦਗੀ 'ਚ। ਮੈਥੋਂ ਲਿਖਾ ਲਓ, ਮੈਥੋਂ। ਆਪਣੇ ਆਪ ਨੂੰ ਸਟਰੋਂਗ ਕਰੋ। ਦਰਦ ਸਾਰਿਆਂ ਦੀ ਜ਼ਿੰਦਗੀ 'ਚ ਹੈ, ਕੋਈ ਲੁਕੋ ਲੈਂਦਾ, ਕੋਈ ਖੋਲ੍ਹ ਲੈਂਦਾ। ਸੋ ਤੁਹਾਨੂੰ ਮੇਰੀ ਵੀਡੀਓ ਕਿਹੋ ਜਿਹੀ ਲੱਗੀ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਮੇਰੇ ਨਵੇਂ ਚੈਨਲ ਨੂੰ goldanpunjabvloge03 ਨੂੰ ਲਾਈਕ, ਸ਼ੇਅਰ ਵੀ ਕਰਨਾ ਅਤੇ ਸਬਸਕ੍ਰਾਈਬ ਵੀ ਕਰਨਾ ਅਤੇ ਆਪਾਂ ਇਹ ਵੀਡੀਓ ਪਾਉਂਦੇ ਰਹਾਂਗੇ ਅਤੇ ਉਹ ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਕੇ ਆਪਾਂ ਇਹ ਚੈਨਲ ਬਣਾਏ ਆ ਅਤੇ ਵੀਡੀਓ ਪਾਵਾਂਗੇ, ਜ਼ਰੂਰ ਪਾਵਾਂਗੇ। ਦੁਨੀਆ ਹੀ ਪਾਉਂਦੀ ਹੈ, ਦੁਨੀਆ ਬਹੁਤ ਕੁਛ ਪਾ ਰਹੀ ਹੈ, ਆਪਾਂ ਤਾਂ ਆਪਣੇ ਦਰਦ ਹੀ ਪਾ ਰਹੇ ਹਾਂ। ਸੋ ਪਲੀਜ਼ ਮੈਨੂੰ ਹੌਸਲਾ ਦਿਓ, ਤੁਹਾਡੇ ਸਾਥ ਦੀ ਲੋੜ ਹੈ ਅਤੇ ਜਿੰਨਾ ਮੈਥੋਂ ਹੋ ਸਕਿਆ ਮੈਂ ਵੀ ਤੁਹਾਡਾ ਸਾਥ ਦਊਂਗੀ ਜਿੰਨਾ ਚਿਰ ਇਹ ਜ਼ਿੰਦਗੀ ਹੈ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਜੇ ਕੋਈ ਮੈਥੋਂ ਵੀਡੀਓ ਬਣਾਉਣ 'ਚ ਗਲਤੀ ਹੋਈ ਹੈ ਤਾਂ ਪਲੀਜ਼ ਮਾਫ ਕਰਨਾ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।